ਕਹਾਵਤ ਬੜੀ ਮਸ਼ਹੂਰ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਹਮੇਸ਼ਾ ਹੀ ਧੱਕੇ ਦਾ ਸ਼ਿਕਾਰ ਰਿਹਾ ਹੈ। ਹਮੇਸ਼ਾ ਹੀ ਪੰਜਾਬ ਦੇ ਉੱਤੇ ਹੀ ਪੱਛਮ ਵਾਲੇ ਪਾਸਿਓਂ ਹਮਲਾਵਰ ਚੜ੍ਹ ਕੇ ਆਏ ਆ ਤੇ ਜਦੋਂ ਪੂਰਬ ਵਾਲੇ ਪਾਸਿਆਂ ਦਾ ਦਬਦਬਾ ਵਧਿਆ ਤੇ ਪੰਜਾਬ ਦੇ ਉੱਤੇ ਧੱਕੇਸ਼ਾਹੀ ਦਾ ਕੋਈ ਅੰਤ ਨਹੀਂ ਹੋਇਆ। ਇੱਥੇ ਪੰਜਾਬ ਨੂੰ ਹਮੇਸ਼ਾ ਮਧੋਲਿਆ ਗਿਆ, ਹਮੇਸ਼ਾ ਦਬਾਇਆ ਗਿਆ, ਪੰਜਾਬ ਤੋਂ ਹਮੇਸ਼ਾ ਸਰਮਾਇਆ ਲੁੱਟਿਆ ਗਿਆ, ਚਾਹੇ ਉਹ ਮੁਗਲਾਂ ਦਾ ਦੌਰ ਸੀ ਤੇ ਚਾਹੇ ਅੰਗਰੇਜ਼ਾਂ ਦਾ ਦੌਰ। ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦੀ ਵੰਡ ਹੋਈ ਜਾਂ ਬੰਗਾਲ ਦੀ ਵੰਡ ਹੋਈ, ਭਾਰਤ ਦੀ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ ਜਾਂ ਬੰਗਾਲ ਦੀ ਵੰਡ ਹੋਈ। ਪੰਜਾਬੀਆਂ ਨੇ ਇਸ ਵੰਡ ਦੇ ਦੌਰਾਨ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਉਠਾਇਆ। ਦਸ ਲੱਖ ਕੀਮਤੀ ਜਾਨਾਂ ਗਈਆਂ, ਸਰਮਾਏ ਦਾ ਨੁਕਸਾਨ ਹੋਇਆ, ਜ਼ਮੀਨਾਂ ਜਾਇਦਾਦਾਂ ਖੁੱਸੀਆਂ, ਰਿਸ਼ਤੇ ਟੁੱਟੇ, ਬਹੁਤ ਕੁਝ ਹੋਇਆ। ਪਰ ਇੱਕ ਉਮੀਦ ਦੇ ਨਾਲ ਪੰਜਾਬ ਨੇ ਫਿਰ ਉੱਠਣ ਦਾ ਯਤਨ ਕੀਤਾ ਕਿ ਸ਼ਾਇਦ ਆਜ਼ਾਦ ਭਾਰਤ ਦੇ ਵਿੱਚ ਕੇਂਦਰੀ ਸਰਕਾਰ ਸਾਡੇ ਨਾਲ ਵਫਾ ਕਰੇਗੀ। ਪੰਜਾਬੀ ਬੋਲਦੇ ਇਲਾਕਿਆਂ ਨੂੰ ਸੰਯੁਕਤ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਸ਼ਾਮਲ ਕਰਕੇ ਇੱਕ ਅਲੱਗ ਸੂਬਾ ਜਿਹੜਾ ਹੈ ਉਹ ਬਣਾਉਣ ਦੀ ਜਿਹੜੀ ਹੈ ਉਹ ਮੰਗ ਸਿੱਖਾਂ ਨੇ ਰੱਖੀ, ਜਿਹਨੂੰ ਪੰਜਾਬੀ ਸੂਬੇ ਦਾ ਨਾਂ ਦਿੱਤਾ। ਪਰ ਭਾਰਤ ਸਰਕਾਰ ਨੇ, ਉਸ ਵੇਲੇ ਦੀ ਜਿਹੜੀ ਕੇਂਦਰੀ ਸਰਕਾਰ ਸੀ ਕਾਂਗਰਸ ਦੀ, ਉਸ ਨੇ ਇਸ ਮੰਗ ਦਾ ਵਿਰੋਧ ਕੀਤਾ। ਸਿੱਖਾਂ ਨੇ ਪੰਜਾਬੀ ਸੂਬਾ ਮੰਗਿਆ ਸੀ, ਸਿੱਖ ਸੂਬਾ ਨਹੀਂ ਸੀ ਮੰਗਿਆ ਉਸ ਵਕਤ। ਪਰ ਇਸ ਮੰਗ ਨੂੰ ਪਹਿਲਾਂ ਦਰਕਨਾਰ ਕੀਤਾ ਗਿਆ। ਫਿਰ ਜਦੋਂ ਮੋਰਚੇ ਲੱਗੇ, ਜੇਲ੍ਹਾਂ ਦੇ ਵਿੱਚ ਸਿੱਖ ਗਏ, ਇਹਨੂੰ ਸਿੱਖਾਂ ਦਾ ਮੋਰਚਾ ਬਣਾ ਕੇ ਪੇਸ਼ ਕੀਤਾ ਗਿਆ, ਸਿੱਖਾਂ ਨੇ ਲੜਿਆ, ਪੰਜਾਬੀ ਸੂਬਾ ਬਣਾਇਆ, ਲੇਕਿਨ ਪੰਜਾਬੀ ਬੋਲਦੇ ਬਹੁਤ ਵੱਡੇ ਖੇਤਰ ਪੰਜਾਬ ਤੋਂ ਬਾਹਰ ਕਰ ਦਿੱਤੇ ਗਏ। ਇਹ ਸਰਾਸਰ ਪੰਜਾਬ ਦੇ ਨਾਲ ਨਾ ਇਨਸਾਫੀ ਕੀਤੀ ਗਈ, ਧੱਕਾ ਕੀਤਾ ਗਿਆ। ਐਗਰੀਕਲਚਰ ਯੂਨੀਵਰਸਿਟੀ ਬਣੀ ਜਦੋਂ ਪੰਜਾਬ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਹਰਿਆਣਾ ਇਸ ਤੋਂ ਵੱਖਰਾ ਕੀਤਾ ਗਿਆ, ਤਾਂ ਉਸ ਵੇਲੇ ਹਿਮਾਚਲ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਬਣਾ ਲਈ ਔਰ ਹਰਿਆਣਾ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਆ ਉਹ ਬਣਾ ਲਈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਪੰਜਾਬ ਦਾ ਸੀ। ਪੰਜਾਬ ਨੂੰ ਖਾਸ ਜਿਹੜੇ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਅਧਿਕਾਰ ਮਿਲੇ ਹੋਏ ਸੀ। ਬਹੁਤਾ ਸਟਾਫ ਜਿਹੜਾ ਹੈ ਉਹ ਪੰਜਾਬ ਤੋਂ ਭਰਤੀ ਹੁੰਦਾ ਸੀ।
ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਅਧਿਕਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪੰਜਾਬ ਦੇ ਕੋਲ ਸੀ। ਪੰਜਾਬ ਆਪਣਾ ਵਿੱਤੀ ਹਿੱਸਾ ਵੀ ਪਾਉਂਦਾ ਸੀ ਉਸ ਵਿੱਚ। ਹੌਲੀ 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 ਪੰਜਾਬ ਦੀ ਹਿੱਸੇਦਾਰੀ ਜਿਹੜੀ ਹੈ ਉਹ ਕੇਂਦਰ ਸਰਕਾਰ ਨੇ ਮਾੜੀ ਨੀਤ ਨਾਲ ਘਟਾਉਣੀ ਸ਼ੁਰੂ ਕਰ ਦਿੱਤੀ। ਆਖਰ ਪੂਰਾ ਕੰਟਰੋਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੇਂਦਰ ਸਰਕਾਰ ਨੇ ਆਪਣੇ ਹੱਥਾਂ ਦੇ ਵਿੱਚ ਕਰ ਲਿਆ ਤੇ ਪੰਜਾਬ ਨੂੰ ਜਿਹੜਾ ਸੀ ਇਸ ਮੈਨੇਜਮੈਂਟ ਤੋਂ ਇੱਕ ਕਿਸਮ ਦਾ ਬਾਹਰ ਦਾ ਰਸਤਾ ਜਿਹੜਾ ਸੀ ਉਹ ਦਿਖਾ ਦਿੱਤਾ। ਪਾਣੀਆਂ ਦੇ ਨਾਲ ਛੇੜਛਾੜ ਕੀਤੀ, ਪਾਣੀਆਂ ਦੀ ਵੰਡ ਨੂੰ ਲੈ ਕੇ ਛੇੜਛਾੜ ਕੀਤੀ ਗਈ। ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਉਂਦਾ ਹੈ ਔਰ ਪਾਣੀ ਨੂੰ ਵੀ ਜਿਹੜਾ ਹੈ ਉਹ ਦਰਿਆਵਾਂ ਦੇ ਨੂੰ ਵਰਤਣ ਦੇ ਲਈ ਜਿਹੜਾ ਹੈ ਉਹ ਯੋਗ ਹੈ, ਉਸ ਨੂੰ ਦਰਿਆਈ ਪਾਣੀਆਂ ਤੋਂ ਮਹਿਰੂਮ ਕਰ ਦਿੱਤਾ ਗਿਆ। ਹਰਿਆਣਾ ਔਰ ਰਾਜਸਥਾਨ ਨੂੰ ਜਿਹੜਾ ਸੀ ਰਿਪੇਰੀਅਨ ਕਾਨੂੰਨ ਨੂੰ ਛਿੱਕੇ ਟੰਗ ਕੇ ਪਾਣੀ ਦਿੱਤਾ ਗਿਆ। ਇਹ ਨਾਇਨਸਾਫੀ ਹੋਈ। ਪਹਿਲਾਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰੱਖੇ ਗਏ, ਫਿਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਪੰਜਾਬ ਦੇ ਹੱਥੋਂ ਖੋਹਿਆ ਗਿਆ। ਰਾਜਧਾਨੀ ਪੰਜਾਬ ਨੂੰ ਦਿੱਤੀ ਕੋਈ ਨਾ ਗਈ, ਚੰਡੀਗੜ੍ਹ ਸਾਂਝੀ ਰਾਜਧਾਨੀ ਬਣਾ ਦਿੱਤਾ ਗਿਆ, ਜਦ ਕਿ ਪੰਜਾਬ ਇੱਕ ਇੰਪੋਰਟੈਂਟ ਸੂਬਾ ਹੈ, ਬਾਰਡਰ ਸਟੇਟ ਹੈ। ਇੱਥੇ ਸਿੱਖ ਮਿਨੋਰਟੀ ਦੇ ਵਿੱਚ ਜਿਹੜੀ ਭਾਰਤ ਦੇ ਅੰਦਰ ਕੌਮ ਹੈ ਉਹ ਵਸਦੀ ਹੈ। ਇਹਦੇ ਬਾਵਜੂਦ ਪੰਜਾਬ ਦੀ ਇੰਪੋਰਟੈਂਟ ਨੂੰ ਸਮਝਿਆ ਨਹੀਂ ਗਿਆ। ਪੰਜਾਬ ਦੀ ਇੰਪੋਰਟੈਂਟ ਉਦੋਂ ਕੇਂਦਰ ਸਰਕਾਰ ਨੂੰ ਚੇਤੇ ਆਉਂਦੀ ਹੈ ਜਦੋਂ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਦਾ ਹੈ, ਅਦਰਵਾਈਜ਼ ਪੰਜਾਬ ਇਹਨਾਂ ਦੇ ਚੇਤਿਆਂ 'ਚ ਨਹੀਂ ਹੁੰਦਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜੀ ਕਿ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਬਦਲੇ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਬਣਾਈ ਗਈ ਉੱਨੀ ਸੌ ਸੰਤਾਲੀ ਤੋਂ ਬਾਅਦ, ਉੱਥੇ ਵੀ ਪੰਜਾਬ ਦਾ ਸੱਠ ਪਰਸੈਂਟ ਜਿਹੜਾ ਉਹ ਕੰਟਰੋਲ ਸੀ। ਪਰ ਹੌਲੀ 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 ਚੰਡੀਗੜ੍ਹ ਯੂਨੀਵਰਸਿਟੀ ਤੋਂ ਵੀ ਪੰਜਾਬ ਦੀ ਦਾਅਵੇਦਾਰੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਸੰਸਥਾ ਸੀ ਉਹਦੇ ਤੋਂ ਪੰਜਾਬ ਦੀ ਦਾਅਵੇਦਾਰੀ ਦਾ ਭੋਗ ਪਾ ਦਿੱਤਾ ਗਿਆ। ਤੇ ਹੁਣ ਕੇਂਦਰ ਸਰਕਾਰ ਨੇ ਬਿਲਕੁਲ ਹੀ ਜਿਹੜਾ ਹੈ ਉਹ ਪੰਜਾਬ ਨੂੰ ਅਣਦੇਖਿਆ ਕਰਦਿਆਂ, ਅਣਗੌਲਿਆਂ ਕਰਦਿਆਂ ਉੱਥੇ ਜਿਹੜੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਅਧਿਕਾਰ ਸੀ, ਵਿਦਿਆਰਥੀ ਸੈਨੇਟ ਚੁਣਦੇ ਸੀ, ਸੈਨੇਟ ਪ੍ਰਬੰਧ ਚਲਾਉਂਦੀ ਸੀ, ਵਿਦਿਆਰਥੀਆਂ ਦਾ ਸਿੱਧਾ ਪ੍ਰਬੰਧ ਦੇ ਵਿੱਚ ਹਿੱਸਾ ਹੁੰਦਾ ਸੀ, ਉਸ ਨੂੰ ਬਿਲਕੁਲ ਖਤਮ ਕਰਕੇ ਕੇਂਦਰ ਸਰਕਾਰ ਨੇ ਇਸ ਦਾ ਕੰਟਰੋਲ ਆਪਣੇ ਹੱਥਾਂ 'ਚ ਲੈ ਲਿਆ। ਠੀਕ ਹੈ, ਭਾਰਤ ਦੇ ਵਿੱਚ ਬਹੁਤ ਸਾਰੀਆਂ ਯੂਟੀਆਂ ਨੇ, ਪਰ ਸਾਰੀਆਂ ਯੂਟੀਆਂ ਦੇ ਵਿੱਚ ਇੱਕੋ ਜਿਹੇ ਕਾਨੂੰਨ ਜਿਹੜੇ ਹੈ ਉਹ ਲਾਗੂ ਨਹੀਂ ਹੁੰਦੇ। ਪੰਜਾਬ ਦੇ ਵਿੱਚ ਵੱਖਰੀ ਤਰ੍ਹਾਂ ਦੇ ਕਾਨੂੰਨ, ਔਰ ਪੰਜਾਬ ਦੇ ਵਿੱਚ ਇਹ ਵਖਰੇਵਾਂ ਵੱਖਰੀ ਤਰ੍ਹਾਂ ਦੇ ਕਾਨੂੰਨ ਜਿਹੜੇ ਹੈ ਇਸ ਦੀ ਇਹ ਰਹਿਣੇ ਚਾਹੀਦੇ ਸੀ, ਕਿਉਂਕਿ ਇਹ ਇੱਕ ਕੈਪੀਟਲ ਵੀ ਹੈ ਸਾਂਝੀ। ਪੰਜਾਬ ਨੂੰ ਉਸ ਕੈਪੀਟਲ ਤੋਂ ਮਹਿਰੂਮ ਕਰਕੇ ਇਹਨੂੰ ਦੋ ਸੂਬਿਆਂ ਦੀ ਕੈਪੀਟਲ ਜਿਹੜਾ ਬਣਾਇਆ ਗਿਆ। ਇਸ ਕਰਕੇ ਬਾਕੀ ਯੂਟੀ ਵਾਂਗ ਚੰਡੀਗੜ੍ਹ ਨੂੰ ਨਹੀਂ ਸਮਝਣਾ ਚਾਹੀਦਾ ਤੇ ਨਾ ਹੀ ਬਾਕੀ ਯੂਟੀਜ਼ ਵਾਂਗ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਉਹ ਇੱਕ ਲਾਅ ਸਥਾਪਿਤ ਕਰਨਾ ਚਾਹੀਦਾ।
ਇਹਦੇ ਨਾਲ ਹੋਣਾ ਹੋਏਗਾ ਕੀ? ਚਾਹੀਦਾ ਤੇ ਇਹ ਸੀ ਕਿ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਨਿਜ਼ਾਮ ਚੱਲਦਾ ਉਹਦੇ ਵਿੱਚ ਵਿਦਿਆਰਥੀਆਂ ਦੀ ਭਾਗੀਦਾਰੀ ਹੁੰਦੀ, ਪਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਹੀ ਵਿਦਿਆਰਥੀਆਂ ਦੀ ਜਿਹੜੀ ਹਿੱਸੇਦਾਰੀ ਸੀ ਪ੍ਰਬੰਧ ਦੇ ਵਿੱਚ, ਉਹ ਖਤਮ ਕਰ ਦਿੱਤੀ ਗਈ। ਇਹਦੇ ਨਾਲ ਹੋਣਾ ਕੀ ਹੈ? ਪੰਜਾਬ ਦੇ ਬੱਚੇ ਅੱਗੇ ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਬਹੁਤ ਘੱਟ ਜਾ ਰਹੇ। ਪਾਲਿਸੀਆਂ ਇੱਦਾਂ ਦੀਆਂ ਬਣ ਗਈਆਂ, ਇੱਕ ਅਜੀਬ ਜਿਹੀ ਨਜ਼ਰ ਦੇ ਨਾਲ ਸਿੱਖ ਬੱਚੇ ਨੂੰ ਯੂਨੀਵਰਸਿਟੀ ਦੇ ਵਿੱਚ ਦੇਖਣਾ ਸ਼ੁਰੂ ਹੋਇਆ ਤੇ ਉਲਟਾ ਪੰਜਾਬ ਦੇ ਕਾਲਜ ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅਧੀਨ ਹੁੰਦੇ ਆ, ਉੱਥੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਲੈਕਚਰਾਰ ਜਾਂਦੇ ਸੀ, ਪ੍ਰੋਫੈਸਰ ਜਾਂਦੇ ਸੀ, ਜਾਂ ਨਵੀਂ ਭਰਤੀ ਜਿਹੜੀ ਹੁੰਦੀ ਸੀ ਉਹਦੇ ਵਿੱਚ ਵੀ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਨੌਕਰੀਆਂ ਕਰਦਾ ਸੀ ਜਾ ਕੇ, ਚਾਹੇ ਉਹ ਪ੍ਰੋਫੈਸਰ ਸੀ, ਲੈਕਚਰਾਰ ਸੀ ਜਾਂ ਕਲੈਰੀਕਲ ਸਟਾਫ ਸੀ। ਉਹ ਵੀ ਸਾਰਾ ਖਤਮ ਕਰ ਦਿੱਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਜੇ ਪੰਜਾਬ ਭਾਰਤ ਦਾ ਹਿੱਸਾ ਹੈ, ਉਹ ਇੰਪੋਰਟੈਂਟ ਹੈ, ਤਾਂ ਫਿਰ ਪੰਜਾਬ ਨੂੰ ਇੰਪੋਰਟੈਂਸ ਜਿਹੜੀ ਹੈ ਉਹ ਦੇਣੀ ਬਣਦੀ ਹੈ ਕੇਂਦਰ ਸਰਕਾਰ ਨੂੰ। ਬੇਗਾਨਿਆਂ ਵਾਂਗ ਸਲੂਕ ਜਿਹੜਾ ਪੰਜਾਬ ਦੇ ਨਾਲ ਨਹੀਂ ਕੀਤਾ ਜਾਣਾ ਚਾਹੀਦਾ। ਪੰਜਾਬ ਨੂੰ ਇਸ ਤਰ੍ਹਾਂ ਟਰੀਟ ਕੀਤਾ ਜਾਂਦਾ ਹੈ ਜਿਵੇਂ ਪੰਜਾਬ ਭਾਰਤ ਦਾ ਸੂਬਾ ਨਾ ਹੋ ਕੇ ਪਾਕਿਸਤਾਨ ਦਾ ਸੂਬਾ ਹੋਵੇ, ਤਾਂ ਇਹ ਬਹੁਤ ਮਾੜੀ ਗੱਲ ਹੈ। ਵਿਦਿਆਰਥੀ ਸੰਘਰਸ਼ ਦੇ ਰਾਹ ਪਏ ਹੋਏ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ, ਔਰ ਚੰਡੀਗੜ੍ਹ ਦਾ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਔਰ ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਹੈ, ਉਹਦੇ ਸਹਿਯੋਗ ਦੇ ਨਾਲ ਵਿਦਿਆਰਥੀਆਂ ਨੂੰ ਜਿਹੜਾ ਹੈ ਉਹ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਹੈ ਉਹਨੂੰ ਸਾਬੋਤਾਜ ਕਰਨ ਦਾ ਜਿਹੜਾ ਹੈ ਯਤਨ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਅੱਖਾਂ ਖੋਲ੍ਹੇ। ਅੱਗੇ ਪੰਜਾਬ ਨੇ ਬਹੁਤ ਵੱਡਾ ਸੰਤਾਪ ਹੰਢਾਇਆ ਔਰ ਜੋ ਕੁਝ ਪੰਜਾਬ ਦੇ ਵਿੱਚ ਹੋਇਆ ਉਹ ਇਸ ਕਰਕੇ ਹੋਇਆ ਸੀ ਕਿਉਂਕਿ ਪੰਜਾਬੀਆਂ ਨੂੰ, ਖਾਸ ਤੌਰ ਤੇ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਗਿਆ ਸੀ। ਹੁਣ ਫੇਰ ਦੁਬਾਰਾ ਜਿਹੜਾ ਹੈ, ਪਹਿਲਾਂ ਕਾਂਗਰਸ ਦੀ ਸਰਕਾਰ ਨੇ ਬੇਗਾਨਗੀ ਦਾ ਅਹਿਸਾਸ ਕਰਾਇਆ ਸੀ, ਜਿਸ ਦੀ ਵਜ੍ਹਾ ਕਰਕੇ ਖੂਨ ਖਰਾਬਾ ਹੋਇਆ, ਪੰਜਾਬੀ ਖਾਸ ਤੌਰ ਤੇ ਸਿੱਖਾਂ ਦਾ ਖੂਨ ਖੌਲਿਆ, ਤੇ ਹੁਣ ਬੀਜੇਪੀ ਦੀ ਸਰਕਾਰ ਵੀ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ, ਖਾਸ ਤੌਰ ਤੇ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਸਲੂਕ ਕਰ ਰਹੀ ਹੈ ਕਿ ਇਹ ਬੇਗਾਨੇ ਨੇ। ਇਹ ਨਹੀਂ ਹੋਣਾ ਚਾਹੀਦਾ।
ਕੇਂਦਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨਾ ਗੈਰ ਜਮਹੂਰੀ ਕਦਮ, ਔਰ ਮੈਂ ਸਮਝਦਾ ਪੰਜਾਬ ਯੂਨੀਵਰਸਿਟੀ ਦੇ ਜਮਹੂਰੀ ਸਰੂਪ ਨੂੰ ਢਾਹ ਲੱਗੀ ਆ ਔਰ ਨਾਲ ਪੰਜਾਬ ਦੀ ਅਣਖ ਤੇ ਗੈਰਤ ਨੂੰ ਵੀ ਵੰਗਾਰਿਆ, ਕਿਉਂਕਿ ਪੰਜਾਬ ਦੇ ਇਹਨਾਂ ਵਿੱਦਿਅਕ ਅਦਾਰਿਆਂ ਦੇ ਵਿੱਚ ਕੇਂਦਰ ਦਾ ਸਿੱਧਾ ਦਖਲ ਜਿਹੜਾ ਹੈ ਉਹਨੂੰ ਰਾਹ ਬਣਾਉਣ ਲਈ ਕੇਂਦਰ ਨੇ ਕਦਮ ਚੁੱਕਿਆ, ਜਿਹੜਾ ਪੰਜਾਬ ਲਈ ਇੱਕ ਬਹੁਤ ਵੱਡੀ ਵੰਗਾਰ ਆ। ਔਰ ਮੈਂ ਸਮਝਦਾ ਕਿ ਪੰਜਾਬ ਯੂਨੀਵਰਸਿਟੀ ਦੀ ਵਿਲੱਖਣਤਾ ਸੀ ਦੇਸ਼ ਦੇ ਵਿੱਚ ਇਹਦਾ ਜਮਹੂਰੀ ਸਿਸਟਮ, ਔਰ ਜਿਸ ਤਰ੍ਹਾਂ ਗ੍ਰੈਜੂਏਟ ਹਲਕੇ ਦੇ ਵਿੱਚੋਂ ਇੱਥੋਂ ਪੜ੍ਹੇ ਹੋਏ ਵਿਦਿਆਰਥੀ ਇਹਦੇ ਪ੍ਰਬੰਧ ਦੇ ਵਿੱਚ ਹਿੱਸੇਦਾਰ ਬਣਦੇ ਸੀ, ਇਹ ਯੂਨੀਵਰਸਿਟੀ ਦੀ ਇੱਕ ਸ਼ਾਨ ਸੀ, ਇਹ ਯੂਨੀਵਰਸਿਟੀ ਦੀ ਇੱਕ ਵਿਲੱਖਣਤਾ ਸੀ ਜਿਹਨੂੰ ਢਾਹ ਲੱਗੀ ਆ।
ਕੇਂਦਰ ਸਰਕਾਰ ਨੇ ਪਹਿਲਾਂ ਚੰਡੀਗੜ੍ਹ ਦੀ ਜ਼ਮੀਨ ਹਰਿਆਣੇ ਨੂੰ ਦੇ ਕੇ, ਫਿਰ ਸੱਠ ਚਾਲੀ ਦੀ ਮੁਲਾਜ਼ਮਾਂ ਦੀ ਰੇਸ਼ੋ ਖਤਮ ਕਰਕੇ, ਫਿਰ ਬੀਬੀਐਮਬੀ ਦਾ ਕੰਟਰੋਲ ਪੰਜਾਬ ਤੋਂ ਖੋਹ ਕੇ ਕੇਂਦਰ ਨੇ ਆਪਣੇ ਹੱਥ ਵਿੱਚ ਲੈਣਾ, ਮਤਲਬ ਇੱਕ ਕਿਸਮ ਦਾ ਹੌਲੀ ਹੌਲੀ ਪੰਜਾਬ ਦੇ ਇਹਨਾਂ ਅਦਾਰਿਆਂ ਤੇ ਕਬਜ਼ਾ ਕਰਨ ਵਾਲੀ ਗੱਲ ਆ। ਹੁਣ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਲਈ ਰਾਹ ਬਣਾ ਲਿਆ। ਸੋ ਮੈਂ ਸਮਝਦਾ ਕਿ ਵਿੱਦਿਅਕ ਅਦਾਰਿਆਂ ਦੇ ਵਿੱਚ ਸਰਕਾਰੀ ਦਖਲ ਆ ਜਿਹੜਾ, ਇਹ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਮੰਨਿਆ ਜਾ ਸਕਦਾ, ਬਲਕਿ ਇੱਕ ਸ਼ਾਨ ਸੀ ਜਿਹੜੀ ਪੰਜਾਬ ਯੂਨੀਵਰਸਿਟੀ ਦੀ। ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦਾ ਗਹਿਣਾ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਵਿਰਾਸਤ ਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹਦਾ ਜਮਹੂਰੀਕਰਨ ਤੋੜਨਾ ਪੰਜਾਬ ਦੇ ਲਈ ਬਹੁਤ ਖਤਰਨਾਕ ਸਾਬਤ ਹੋਏਗਾ, ਕੇਂਦਰ ਨੂੰ ਇਹ ਮਹਿੰਗਾ ਪਏਗਾ। ਔਰ ਇਹਦੇ ਲਈ ਇੱਕ ਪੰਜਾਬ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਆ। ਪੰਜਾਬ ਸਰਕਾਰ ਨੂੰ ਸਾਂਝਾ ਮੰਚ ਬਣਾ ਕੇ ਸਾਰੀਆਂ ਰਾਜਸੀ ਧਿਰਾਂ ਨੂੰ ਲੈ ਕੇ ਪੰਜਾਬ ਦੀ ਇੱਕ ਆਵਾਜ਼ ਬਣਾ ਕੇ ਕੇਂਦਰ ਦੇ ਕੋਲ ਇਹ ਪੱਖ ਰੱਖਣਾ ਪਏਗਾ ਔਰ ਇਹ ਨੋਟੀਫਿਕੇਸ਼ਨ ਵਾਪਸ ਲੈਣ ਲਈ ਮੈਂ ਸਮਝਦਾ ਅੱਗੇ ਵਧਣਾ ਪਏਗਾ। ਅੱਜ ਅਸੀਂ ਵਿਦਿਆਰਥੀਆਂ ਕੋਲ ਜਾ ਕੇ ਆਏ ਹਾਂ, ਧਰਨੇ ਤੇ ਬੈਠੇ ਨੇ ਵਿਦਿਆਰਥੀ, ਸੜਕਾਂ ਤੇ ਆਏ ਹੋਏ ਨੇ, ਟੀਚਰ ਧਰਨਿਆਂ ਤੇ ਬੈਠੇ ਨੇ। ਔਰ ਮੈਂ ਸਮਝਦਾ ਕਿ ਵਿਦਿਆਰਥੀਆਂ ਤੇ ਨੋਟੀਫਿਕੇਸ਼ਨ ਕੱਢਤਾ ਯੂਨੀਵਰਸਿਟੀ ਅਥਾਰਟੀ ਨੇ, ਐਫੀਡੈਵਿਟ ਲੈ ਕੇ ਕੋਈ ਅੱਗੇ ਨੂੰ ਐਜੀਟੇਸ਼ਨ ਨਹੀਂ ਕਰੇਗਾ। ਇਹ ਵੀ ਗੈਰ ਜਮਹੂਰੀ ਕਦਮ ਆ। ਉਹ ਇੰਡੈਫੀਨਿਟ ਹੰਗਰ ਸਟ੍ਰਾਈਕ ਤੇ ਬੈਠਾ ਵਿਦਿਆਰਥੀ, ਅੱਜ ਅਸੀਂ ਉਹਦੇ ਕੋਲ ਜਾ ਕੇ ਹੁਣ ਆਏ ਹਾਂ। ਸੋ ਮੈਂ ਸਮਝਦਾ ਇਸ ਤਰ੍ਹਾਂ ਦਾ ਮਾਹੌਲ, ਪੰਜਾਬ ਯੂਨੀਵਰਸਿਟੀ ਨੂੰ ਇੱਕ ਜੰਗ ਦਾ ਅਖਾੜਾ ਬਣਾਉਣਾ, ਉਹ ਵੀ ਸਰਾਸਰ ਗਲਤ ਆ ਔਰ ਗਲਤ ਫੈਸਲਿਆਂ ਦਾ ਨਤੀਜਾ। ਇਹ ਜਿਹੜੇ ਫੈਸਲੇ ਵਾਪਸ ਹੋਣੇ ਚਾਹੀਦੇ ਨੇ। ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੇਸ਼ ਵਿਆਪੀ ਵਿੱਦਿਅਕ ਕਨਵੈਨਸ਼ਨ ਸੱਦ ਕੇ ਵਿਦਿਆਰਥੀ, ਅਧਿਆਪਕ ਅਤੇ ਰਾਜਸੀ ਆਗੂਆਂ ਨੂੰ ਇੱਕ ਸਾਂਝਾ ਮਹਾਜ਼ ਬਣਾਉਣ ਦੀ ਲੋੜ ਆ।
ਇਹ ਜਿਹੜੀ ਸੈਨੇਟ ਦੀ ਲੜਾਈ ਬਹੁਤ ਦੇਰ ਤੋਂ ਚੱਲਦੀ ਪਈ ਸੀ, ਮੈਂ ਪਹਿਲਾਂ ਵੀ ਆਇਆ ਹਾਂ। ਐਕਚੁਅਲੀ ਨਾ ਇਹਦੇ ਵਿੱਚ ਵੀਸੀ ਦਾ ਕੁਛ ਨਹੀਂ ਕਰ ਸਕਦਾ, ਇਹ ਸੈਂਟਰਲ ਗਵਰਨਮੈਂਟ ਦੀ ਸਾਰੀ ਡਿਊਟੀ ਹੈ। ਤੇ ਆਪਾਂ ਪਹਿਲਾਂ ਵੀ ਇਹ ਲੜਾਈ ਲੜਦੇ ਆਏ ਹਾਂ, ਪਰ ਹੁਣ ਇਹਨਾਂ ਨੇ ਫੈਸਲਾ ਕੀਤਾ ਹੈ ਜੋ ਕਿ ਬਹੁਤ ਮੰਦਭਾਗਾ ਹੈ, ਜਿਹੜੇ ਕਿ ਇਹ ਇਲੈਕਟਡ ਬਾਡੀਜ਼ ਨੂੰ ਵਿੱਚੋਂ ਕੱਢ ਕੇ ਤੇ ਨੋਮੀਨੇਟਡ ਬਾਡੀਜ਼ ਨੂੰ ਸਿਰਫ ਵਿੱਚ ਕਰਨਾ ਚਾਹੁੰਦੇ ਆ। ਉਸ ਦਾ ਮਤਲਬ ਸਿਰਫ ਇਹੀ ਹੈ ਕਿ ਉਹ ਆਪਣਾ ਕੰਟਰੋਲ ਚਾਹੁੰਦੀ ਹੈ ਪੂਰੇ ਤੌਰ ਤੇ ਸੈਂਟਰ ਗਵਰਨਮੈਂਟ, ਇਹਨੂੰ ਸੈਂਟਰਲਾਈਜ਼ ਕਰਨ ਵਾਸਤੇ। ਆਪਾਂ ਭਗਵੰਤ ਮਾਨ ਨੂੰ ਮੈਂ ਵੀ ਪਰਸਨਲੀ ਅਪੀਲ ਕਰੂੰਗਾ ਕਿ ਉਹ ਐਮਰਜੈਂਸੀ ਸੈਸ਼ਨ ਸੱਦਣ ਤੇ ਇਹਦਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਟੂਡੈਂਟਸ, ਮੈਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਕਿ ਇਹ ਸ਼ੁਰੂਆਤ ਹੈ, ਇਸ ਤੋਂ ਬਾਅਦ ਪੀਏਯੂ ਦੀ ਵਾਰੀ ਵੀ ਆਉਣੀ ਹੈ, ਸਾਰਿਆਂ ਦੀ ਵਾਰੀ ਆਉਣੀ ਹੈ। ਜੇ ਆਪਾਂ ਹੁਣ ਹੀ ਇਹਨੂੰ ਨਾ ਕੰਟਰੋਲ ਕੀਤਾ ਇਸ ਸਿਸਟਮ ਨੂੰ, ਕਿਉਂਕਿ ਐਕਚੁਅਲੀ ਨਾ ਇਹ ਸਾਡੀ ਪੜ੍ਹਾਈ ਦਾ ਸਿਸਟਮ ਹੀ ਬਦਲ ਦੇਣਾ ਚਾਹੁੰਦੇ ਆ।
ਗੱਲ ਇਹ ਇਹ ਸਾਰਾ ਸਿਸਟਮ ਬਦਲਣ ਦੀ ਇਹੀ ਹੈ ਕਿ ਉਹ ਸਾਨੂੰ ਜੋ ਅੱਜ ਪੜ੍ਹਾਇਆ ਜਾ ਰਿਹਾ ਹੈ, ਉਹ ਨਹੀਂ ਪੜ੍ਹਾਉਣਾ ਚਾਹੁੰਦੇ, ਕੁਝ ਹੋਰ ਪੜ੍ਹਾਉਣਾ ਚਾਹੁੰਦੇ ਆ। ਇਹ ਸਿਰਫ ਤਾਂ ਹੋ ਰਿਹਾ ਹੈ। ਤੇ ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਤੁਸੀਂ ਬਹੁਤ ਸਟੂਡੈਂਟ ਹੋ, ਤਾਂ ਬਹੁਤ ਥੋੜੇ ਆਏ ਆ, ਤੁਸੀਂ ਵੱਧ ਤੋਂ ਵੱਧ ਨਾਲ ਹੋਰ ਸਟੂਡੈਂਟਸ ਨੂੰ ਪ੍ਰੇਰਿਤ ਕਰੋ ਬਈ ਇਹ ਇਨ ਫਿਊਚਰ ਹੈ, ਸਾਡੇ ਭਵਿੱਖ ਦੀ ਲੜਾਈ ਹੈ, ਇਹ ਆਉਣ ਵਾਲੀ ਜਨਰੇਸ਼ਨਸ ਦੀ ਲੜਾਈ ਹੈ, ਬਈ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਚੱਲੀਏ। ਤੇ ਹੋਰ ਵੀ ਜਿੱਥੇ ਵੀ ਲੋੜ ਪਈ ਮੇਰੀ, ਮੈਂ ਜ਼ਰੂਰ ਆਉਂਗਾ ਜਦੋਂ ਵੀ ਤੁਸੀਂ ਕਹੋਗੇ। ਜੇ ਕਿਤੇ ਧਰਨਾ ਲਾਉਣਾ ਹੈ, ਮੋਰਚੇ ਵਿੱਚ ਜਾਣਾ, ਕਿਸੇ ਨਾਲ ਗੱਲ ਕਰਨੀ ਹੈ, ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ।